ਬਹੁਤ ਹੀ ਪਿਆਰੇ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਸਾਧ ਸੰਗਤ ਜੀ ਜਿਹੜੀ ਸੱਚੇ ਸਤਿਗੁਰੂ ਦੀ ਸਾਖੀ ਕਵਿਤਾ ਦੇ ਰੂਪ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਉਹ ਇਹ ਹੈ। ਗੁਰੂ ਪਿਤਾ ਜੀ ਇੱਕ ਵੀਡੀਓ 'ਚ ਕਹਿੰਦੇ ਨੇ, ਕਹਿੰਦੇ ਜਿਹੋ ਜਿਹਾ ਆਹ ਯੁੱਗ ਹੈ, ਐਦੂੰ ਪਹਿਲਾਂ ਇਹੋ ਜਿਹਾ ਯੁੱਗ ਕੋਈ ਵੀ ਨਹੀਂ ਦੇਖਿਆ ਵੀ ਇਹਦੇ ਵਿੱਚ ਸ਼ਾਹ ਮਸਤਾਨ ਜੀ, ਸ਼ਾਹ ਸਤਨਾਮ ਜੀ ਮਹਾਰਾਜ ਜੀ ਨੇ ਐਡੀ ਖੁੱਲ੍ਹੀ ਛੋੜ ਕਰਤੀ ਜੀਵਾਂ ਨੂੰ, ਕੋਈ ਛਾਂਟੀ ਨਹੀਂ ਕੀਤੀ ਜਾਂਦੀ, ਕੋਈ ਕੁਛ ਵੀ ਨਹੀਂ ਦੇਖਿਆ ਜਾਂਦਾ, ਚਾਹੇ ਕੋਈ ਰਾਜਾ ਹੈ, ਰੰਕ ਹੈ, ਊਚ ਹੈ, ਨੀਚ ਹੈ, ਕੋਈ ਜਾਤ ਧਰਮ ਕੁਛ ਨਹੀਂ ਦੇਖਿਆ ਜਾਂਦਾ, ਕਿਸੇ ਨੂੰ ਵਾਪਸ ਨਹੀਂ ਮੋੜਿਆ ਜਾਂਦਾ, ਚਾਹੇ ਕੋਈ ਵੀ ਆ ਜੇ, ਉਹਨਾਂ ਨੂੰ ਸਾਰਿਆਂ ਨੂੰ ਗੁਰੂ ਨਾਲ ਜੋੜਿਆ ਜਾਂਦਾ ਹੈ। ਵੀ ਇਹੋ ਜਿਹਾ ਯੁੱਗ ਅਸੀਂ ਇੱਦੋਂ ਪਹਿਲਾਂ ਕਦੇ ਨਹੀਂ ਦੇਖਿਆ। ਅਤੇ ਪਹਿਲਾਂ ਤਾਂ ਕੱਢ ਦਿੰਦੇ ਸੀ ਵੀ ਇਹਨੂੰ ਨਾਮ ਨਹੀਂ ਦੇਣਾ, ਇਹਨੂੰ ਨਹੀਂ ਦੇਣਾ, ਪਰ ਹੁਣ ਨਹੀਂ ਕਹਿੰਦੇ। ਉਹ ਤੁਹਾਡੇ ਨਾਲ ਸੱਚੇ ਸਤਿਗੁਰੂ ਦੀ ਸਾਖੀ ਕਵਿਤਾ ਦੇ ਰੂਪ ਵਿੱਚ ਸਾਂਝੀ ਕਰਨ ਲੱਗਿਆ। ਲਓ ਜੀ ਸੁਣੋ। ਅਸਲੀ ਗੁਰੂ ਗੁਰਮੀਤ ਮੀਤ ਜੀ ਦੱਸਦੇ ਸੱਚ ਕਹਾਣੀ ਐ, ਕੰਨ ਖੋਲ ਕੇ ਸੁਣੋ ਸੰਗਤੇ, ਜਨ ਜਨ ਤੱਕ ਪਹੁੰਚਾਣੀ ਐ। ਰਾਜਾ ਰੰਕ ਭਿਖਾਰੀ ਆਇਆ, ਕਦੇ ਕਿਸੇ ਨੂੰ ਸੇਕਿਆ ਨਾ, ਇਹੋ ਜਿਹਾ ਆਸਾਨ ਤਰੀਕਾ ਪਹਿਲਾਂ ਕਿਸੇ ਯੁੱਗ ਵੀ ਵੇਖਿਆ ਨਾ, ਇਹੋ ਜਿਹਾ ਆਸਾਨ ਤਰੀਕਾ। ਏਕ ਏਕ ਬਰਾਈ ਛੋੜ ਦਿਓ, ਬੱਲੇ ਹੀ ਫਿਰ ਬੱਲੇ ਐ। ਸਤਿਗੁਰ ਦੇ ਬੱਚੇ ਸੱਚੇ ਜਿਹੜੇ, ਬੰਨੇ ਬਚਨ ਗੁਰਾਂ ਦੇ ਪੱਲੇ ਐ। ਰਾਜਾ ਰੰਕ ਭਿਖਾਰੀ ਆਇਆ, ਕਦੇ ਕਿਸੇ ਨੂੰ ਸੇਕਿਆ ਨਾ, ਇਹੋ ਜਿਹਾ ਆਸਾਨ ਤਰੀਕਾ ਪਹਿਲਾਂ ਕਿਸੇ ਯੁੱਗ ਵੀ ਵੇਖਿਆ ਨਾ, ਇਹੋ ਜਿਹਾ ਆਸਾਨ ਤਰੀਕਾ। ਸੱਚੇ ਸਤਿਗੁਰ ਦੇ ਬਾਚਨ ਜਿਹੜੇ ਦਿਲ ਦੇ ਵਿੱਚ ਵਸਾਉਂਦੇ ਐ, ਸਤਿਗੁਰ ਦੇ ਉਹ ਦਰਸ਼ਨ ਕਰਦੇ, ਖੁਸ਼ੀਆਂ ਰੋਜ਼ ਮਨਾਉਂਦੇ ਐ। ਰਾਜਾ ਰੰਕ ਭਿਖਾਰੀ ਆਇਆ, ਕਦੇ ਕਿਸੇ ਨੂੰ ਸੇਕਿਆ ਨਾ, ਇਹੋ ਜਿਹਾ ਆਸਾਨ ਤਰੀਕਾ ਪਹਿਲਾਂ ਕਿਸੇ ਯੁੱਗ ਵੀ ਵੇਖਿਆ ਨਾ, ਇਹੋ ਜਿਹਾ ਆਸਾਨ ਤਰੀਕਾ।
ਸਤਿਗੁਰ ਨੇ ਐਸੀ ਪਾਰਸ ਫੇਰਨੀ, ਬਲ ਨਾ ਕੋਈ ਛੱਡੂਗਾ। ਤੱਕੜੇ ਵਿੱਚ ਬਲ ਰਹਿ ਜਾਣਗੇ, ਬੰਦਿਆਂ ਦੇ ਸਭ ਕੱਢੂਗਾ। ਰਾਜਾ ਰੰਕ ਭਿਖਾਰੀ ਆਇਆ, ਕਦੇ ਕਿਸੇ ਨੂੰ ਸੇਕਿਆ ਨਾ। ਇਹੋ ਜਿਹਾ ਆਸਾਨ ਤਰੀਕਾ ਪਹਿਲਾਂ ਕਿਸੇ ਯੁੱਗ ਵੀ ਵੇਖਿਆ ਨਾ। ਇਹੋ ਜਿਹਾ ਆਸਾਨ ਤਰੀਕਾ। ਅੱਧਾ ਸੂਤ ਨਾ ਇੱਧਰ ਨਾ ਇੱਧਰ, ਬਲ ਨਾ ਕੋਈ ਰਹਿਣਾ ਹੈ। ਭਾਫ ਵਾਲੀ ਜੋ ਪਾਰਸ ਫੇਰਨੀ, ਉਹ ਵੀ ਰੱਖਦੀ ਕੋਈ ਮੈਣਾ ਹੈ। ਰਾਜਾ ਰੰਕ ਭਿਖਾਰੀ ਆਇਆ, ਕਦੇ ਕਿਸੇ ਨੂੰ ਸੇਕਿਆ ਨਾ। ਇਹੋ ਜਿਹਾ ਆਸਾਨ ਤਰੀਕਾ ਪਹਿਲਾਂ ਕਿਸੇ ਯੁੱਗ ਵੀ ਵੇਖਿਆ ਨਾ। ਇਹੋ ਜਿਹਾ ਆਸਾਨ ਤਰੀਕਾ। ਜਿਹਦਾ ਚਿੱਤ ਚਾਹੇ ਕੋਈ ਨਾਮ ਧਿਆਵੇ, ਬੁੱਢਾ ਭਾਵੇਂ ਕੋਈ ਬੱਚਾ ਹੈ। ਭਾਵੇਂ ਝਾੜੂ ਲਾਵੇ, ਕਾਰ ਚਲਾਵੇ, ਫਲ ਸੇਵਾ ਸਿਮਰਨ ਪੱਕਾ ਹੈ। ਰਾਜਾ ਰੰਕ ਭਿਖਾਰੀ ਆਇਆ, ਕਦੇ ਕਿਸੇ ਨੂੰ ਸੇਕਿਆ ਨਾ। ਇਹੋ ਜਿਹਾ ਆਸਾਨ ਤਰੀਕਾ ਪਹਿਲਾਂ ਕਿਸੇ ਯੁੱਗ ਵੀ ਵੇਖਿਆ ਨਾ। ਇਹੋ ਜਿਹਾ ਆਸਾਨ ਤਰੀਕਾ। ਕਹਿੰਦੇ ਆਟਾ ਗੁੰਨੋ, ਸਬਜ਼ੀ ਕੱਟੋ, ਸਿਮਰਨ ਅਤੀ ਜ਼ਰੂਰੀ ਹੈ। ਸੇਵਾ ਸਿਮਰਨ ਕਰਦੇ ਰਹਿਣਾ, ਦੱਸੋ ਕੀ ਮਜਬੂਰੀ ਹੈ। ਰਾਜਾ ਰੰਕ ਭਿਖਾਰੀ ਆਇਆ, ਕਦੇ ਕਿਸੇ ਨੂੰ ਸੇਕਿਆ ਨਾ। ਇਹੋ ਜਿਹਾ ਆਸਾਨ ਤਰੀਕਾ ਪਹਿਲਾਂ ਕਿਸੇ ਯੁੱਗ ਵੀ ਵੇਖਿਆ ਨਾ। ਇਹੋ ਜਿਹਾ ਆਸਾਨ ਤਰੀਕਾ। ਕਾਹਨੇਕੇ ਬਲਬੀਰ ਸਿੰਘ ਨੇ ਦੋਵੇਂ ਜੋੜ ਕੇ ਅਰਜ਼ ਗੁਜ਼ਾਰੀ ਹੈ। ਸੱਚੇ ਸਤਿਗੁਰ ਨੂੰ ਦਿਲ ਦੇ ਵਿੱਚ ਵਸਾ ਲੋ, ਜੋ ਕੱਟਦਾ ਕੁੱਲ ਬਿਮਾਰੀ ਹੈ। ਰਾਜਾ ਰੰਕ ਭਿਖਾਰੀ ਆਇਆ, ਕਦੇ ਕਿਸੇ ਨੂੰ ਸੇਕਿਆ ਨਾ। ਇਹੋ ਜਿਹਾ ਆਸਾਨ ਤਰੀਕਾ ਪਹਿਲਾਂ ਕਿਸੇ ਯੁੱਗ ਵੀ ਵੇਖਿਆ ਨਾ। ਇਹੋ ਜਿਹਾ ਆਸਾਨ ਤਰੀਕਾ ਪਹਿਲਾਂ ਕਿਸੇ ਯੁੱਗ ਵੀ ਵੇਖਿਆ ਨਾ। ਇਹੋ ਜਿਹਾ ਆਸਾਨ ਤਰੀਕਾ। ਸਾਧ ਸੰਗਤ ਜੀ, ਸ਼ੇਅਰ ਜ਼ਰੂਰ ਕਰਿਓ। ਆਪਾਂ ਗੁਰੂ ਪਿਤਾ ਜੀ ਦੀ ਸੱਚਾਈ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣੀ ਹੈ।
ਵੀ ਧਰਤੀ ਤੇ ਰੱਬ ਆਇਆ ਹੋਇਆ। ਇੰਨਾ ਅਸਾਨ ਤਰੀਕਾ ਪਹਿਲਾਂ ਕਿਸੇ ਵੀ ਯੁੱਗ 'ਚ ਨਹੀਂ ਆਇਆ, ਤਿੰਨ ਯੁੱਗ ਲੰਘ ਗਏ, ਵੀ ਇਹਦੇ 'ਚ ਇੰਨਾ ਅਸਾਨ ਤਰੀਕਾ ਆਇਆ। ਨਾਮ ਲਓ, ਸਤਿਗੁਰ ਨਾਲ ਜੁੜੋ, ਸੱਚੇ ਦਿਲੋਂ ਸਿਮਰਨ ਕਰੋ, ਸੇਵਾ ਕਰੋ, ਦਰਸ਼ਨ ਪਾਓ, ਖੁਸ਼ੀਆਂ ਹੀ ਖੁਸ਼ੀਆਂ ਲੁੱਟੋ। ਇਹ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਆਪਾਂ ਗੁਰੂ ਪਿਤਾ ਜੀ ਦੀ ਆਨ ਬਾਨ ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਹੈ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।